ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ। ਜਦ ਆਪਾਂ ਕਿਤੇ ਘੁੰਮਣ ਜਾਂਦੇ ਨਾ, ਫਿਰ ਆਪਾਂ ਇਸ ਚੈਨਲ ਤੇ ਵੀਡੀਓ ਵਗੈਰਾ ਪਾਉਂਦੇ ਰਹਿੰਦੇ। ਬੜਾ ਬੜਾ ਪਹਾੜ ਲਈ ਜਾਂਦਾ ਲੱਕੜੀਆਂ ਦਾ ਵੱਢ ਕੇ ਬਈਏ ਜਾਂਦੇ। ਦੇਖੋ ਜੀ, ਨੂਰ ਆ ਗਈ ਸਾਡੀ ਸਕੂਲ ਦੇ ਛੁੱਟੀ ਕਰਕੇ ਆ ਗਈ। ਆ ਸੀਟਾਂ ਦੇਖ ਲੈ ਕਿਸ ਤਰ੍ਹਾਂ ਗੰਦੀਆਂ ਕਰੀਆਂ, ਧੋਊਗਾ ਕੌਣ ਜੀ?
ਗਈ ਤੀ।
ਹੈ, ਕਿਹੜੀ ਕਹਾਣੀ ਸੁਣਾਈ ਸੀ?
ਉਹ ਉਹ ਨਾ ਉਹ ਨਾ ਜਿਹੜੇ ਬੱਬਾ ਜੀ ਦੇ ਬੱਚੇ ਤੇ ਨਾ, ਉਹਨਾਂ ਨੂੰ ਨਾ ਇੱਟਾਂ ਵਿੱਚ ਬੰਦ ਕਰ ਦਿਆ ਤਾਂ ਉਹ ਵਾਲੀ ਕਹਾਣੀ ਸੁਣਾਈ ਤੀ ਉਹ ਤੇਰੇ ਨਾਲ।
ਮੈਨੂੰ ਵੀ ਸੁਣਾ ਦੇ ਫਿਰ ਹੁਣ।
ਨਹੀਂ।
ਸਕੂਲ ਨੂੰ ਛੁੱਟੀ ਹੋ ਗਈ? ਛੁੱਟੀਆਂ ਹੋ ਗਈਆਂ ਸਕੂਲ ਤੇ ਵੀ?
ਮੀਂਹ ਪੈ ਰਿਹਾ ਤਾਂ ਨਾ, ਤਾਂ ਕਰਕੇ ਅਸੀਂ ਅੱਜ ਬਾਹਰ ਨਹੀਂ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕਿਵੇਂ ਹਾਲ ਚਾਲ ਹੈ? ਲੋ ਵੀ, ਠੰਡਾਂ ਦਾ ਪਹਿਲਾ ਮੀਂਹ ਪੈ ਗਿਆ ਅੱਜ, ਤੇ ਮੀਂਹ ਬਹੁਤਾ ਜ਼ਿਆਦਾ ਨਹੀਂ ਪਿਆ, ਥੋੜ੍ਹਾ ਥੋੜ੍ਹਾ ਪਿਆ। ਕਿੱਥੇ ਕਿੱਥੇ ਮੀਂਹ ਪਿਆ ਦੱਸਿਓ ਕਮੈਂਟ ਕਰਕੇ ਜ਼ਰੂਰ। ਆਪਣੇ ਪਿੰਡ ਤਾਂ ਪੈ ਗਿਆ ਇੱਧਰ ਮੋਹਾਲੀ ਏਰੀਏ 'ਚ, ਪਰ ਇੰਨਾ ਜ਼ਿਆਦਾ ਨਹੀਂ ਪਿਆ, ਥੋੜ੍ਹਾ ਥੋੜ੍ਹਾ ਪਿਆ ਆ। ਬਾਕੀ ਤੁਹਾਨੂੰ ਬਾਹਰ ਦਾ ਦਿਖਾਉਂਦਾ ਕਿੰਨਾ ਕੁ ਮੀਂਹ ਪਿਆ ਆ। ਇੱਧਰ ਚੈੱਕ ਕਰੋ ਮਾਹੌਲ, ਇੰਨਾ ਜ਼ਿਆਦਾ ਨਹੀਂ ਪਿਆ ਹੈਗਾ, ਉਹ ਮੈਂ ਵੀ ਸੀਸੇ ਰਾਹੀਂ ਪਤਾ ਲੱਗੂਗਾ। ਦੇਖੋ ਵੀ ਕਿੰਨਾ ਕੁ ਮੀਂਹ ਪਿਆ। ਮੀਂਹ ਮੈਂ ਵੀ ਚੱਲ ਮੈਨੂੰ ਲੱਗਦਾ ਧੁੰਦਾਂ ਧੁੰਦਾਂ ਸਟਾਰਟ ਹੋ ਜੂਗੀਆਂ, ਮੀਂਹ ਤੇ ਬਾਅਦ ਅਕਸਰ ਧੁੰਦਾਂ ਪੈਣ ਲੱਗ ਜਾਂਦੀਆਂ ਆ। ਇੱਧਰ ਚੈੱਕ ਕਰੋ, ਕਣਕਾਂ ਲੋਕਾਂ ਨੇ ਬੀਜਤੀਆਂ, ਹਰਿਆਲੀ ਹਰਿਆਲੀ ਹੋਈ ਪਈ ਆ ਕੰਮ, ਕਿਉਂਕਿ ਹਲੇ ਸਵਾ ਦੇ ਦਿਨ ਚੱਲ ਰਹੇ ਆ ਤੇ ਹੁਣ ਧੁੰਦਾਂ ਵੀ ਪੈਣ ਲੱਗ ਜਾਂਦੀਆਂ। ਸਵਾ ਦੇ ਦਿਨਾਂ 'ਚ ਤਾਂ ਬਹੁਤ ਧੁੰਦਾਂ ਪੈਂਦੀਆਂ ਆ। ਆਹ ਸੀਸਾ ਵੀ ਇੱਕ ਤਾਂ ਸਾਫ਼ ਨਹੀਂ ਕਰਦਾ ਹੈਗਾ। ਅੱਜ ਆਪਾਂ ਚੱਲੇ ਆ ਗੁਰਨੂਰ ਨੂੰ ਲੈਣ ਸਕੂਲ ਤੇ, ਮੀਂਹ ਪਈ ਜਾਂਦਾ ਦਾ ਤਾਂ ਕਰਕੇ। ਰਿਕੁਐਸਟ ਇਹ ਹੈ ਬਾਈ ਯਾਰ, ਆਪਣਾ ਚੈਨਲ ਹੈ, ਨਵਾਂ ਚੈਨਲ ਹੈ, ਸਾਰੇ ਇਹਨੂੰ ਲਾਈਕ ਲੂਕ ਕਰ ਲਿਆ ਕਰੋ, ਸਬਸਕ੍ਰਾਈਬ ਕਰ ਲਿਓ। ਤੇ ਜਦ ਕਿਤੇ ਘੁੰਮਣ ਘਾਮਣ ਜਾਂਦੇ ਆਪਾਂ ਇੱਥੇ ਵੀਡੀਓ ਵੀਡੀਓ ਪਾਉਂਦੇ ਰਹਿੰਦੇ ਆ। ਜਦ ਆਪਾਂ ਕਿਤੇ ਘੁੰਮਣ ਜਾਂਦੇ ਨਾ, ਫਿਰ ਆਪਾਂ ਇਸ ਚੈਨਲ ਤੇ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਆ, ਤਾਂ ਕਰਕੇ ਆਪਾਂ ਇਹ ਚੈਨਲ ਬਣਾਇਆ ਬਾਈ। ਤੇ ਸਾਰੇ ਕਰ ਲਿਓ ਇਹਨੂੰ ਸਬਸਕ੍ਰਾਈਬ ਵਗੈਰਾ, ਤੇ ਵੀਡੀਓ ਵੀਡੀਓ ਲਾਈਕ ਲੂਕ ਵੀ ਕਰ ਦਿਆ ਕਰੋ। ਇਹ ਤਾਂ ਆਪਾਂ ਤਾਂ ਵੀਡੀਓ ਬਣਾਉਣ ਲੱਗੇ ਆ, ਚੱਲ ਨਾਰਮਲ ਜੀ ਇੱਕ ਬਣਾ ਦਿੰਦੇ ਨਾ। ਕਹਿੰਦੇ ਕੰਟੈਂਟ ਪੈਂਦਾ ਰਹਿਣਾ ਚਾਹੀਦਾ ਤਾਂ ਯੂਟਿਊਬ ਅੱਗੇ ਚਲਾਉਂਦਾ ਵੀਡੀਓ।
ਤਾਂ ਕਰਕੇ ਆਪਾਂ ਕੰਟੈਂਟ ਬਣਾ ਰਹੇ ਹਾਂ ਤੇ ਪਾ ਰਹੇ ਹਾਂ। ਤੇ ਬਾਕੀ ਠੰਡ ਹੋ ਗਈ ਕਹਾਣੇ ਕਹਾਣੇ ਕਿਆ, ਸੱਚੀ ਹੋ ਗਈ ਠੰਡ ਯਾਰ। ਕਹਾਣੇ ਪਿੰਡ ਆ ਗਿਆ ਸਵਾਲੀ। ਬੜਾ ਬੜਾ ਪਹਾੜ ਲਈ ਜਾਂਦਾ ਲੱਕੜੀਆਂ ਦਾ ਵੱਢ ਕੇ ਬਈਏ ਆ। ਦੇਖੋ ਇਹ ਹੱਥ ਦੇ ਸਾਹਮਣੇ ਬੀੜੀ ਲਾਈ ਵੀ ਕਾਤੇ ਆ। ਤਿੰਨ ਪਹੀਆ ਰੇਹੜੀ ਦੇਖ ਲਓ ਕਿੱਡੀ ਬੜੀ ਭਰ ਕੇ ਰੱਖੀ ਪਈ ਹੈ। ਮੀਂਹ ਪੈਣੇ ਕਰਕੇ ਨਾ ਦੁਕਾਨਦਾਰੀ 'ਚ ਬੜਾ ਫਰਕ ਪੈਂਦਾ। ਅੱਜ ਦੁਕਾਨਾਂ ਬੰਦ ਪਈਆਂ, ਥੋੜੀ ਬਹੁਤੀ ਖੁੱਲੀਆਂ ਆ। ਆਹ ਦੇਖੋ ਇੱਧਰ, ਬੜਾ ਫਰਕ ਪੈਂਦਾ ਦੁਕਾਨਦਾਰੀ 'ਤੇ ਮੀਂਹ ਪੈਣੇ ਕਰਕੇ ਨਾ। ਚਿਕੜੋ ਚਿਕੜੀ ਹੋਇਆ ਪਿਆ ਕੰਮ। ਇੱਕ ਆਹ ਬਹੁਤ ਖਰਾਬ ਹੁੰਦਾ ਮੀਂਹ 'ਚ ਕੰਮ ਯਾਰ, ਮਿੱਟੀ ਮਿੱਟੀ ਚਾਰੇ ਪਾਸੇ। ਜੀ ਨੂਰ ਆ ਗਈ ਸਾਡੀ ਸਕੂਲ ਦੇ ਛੁੱਟੀ ਕਰਕੇ ਆ ਗਈ। ਆ ਸੀਟਾਂ ਦੇਖ ਲੈ ਕਿਤਨਾ ਗੰਦੀਆਂ ਕਰੀਆਂ। ਧੋਊਗਾ ਕੌਣ ਇਹਨੂੰ ਹੁਣ? ਧੋਊਗੀ ਤੂੰ? ਸਕੂਲ ਨੂੰ ਛੁੱਟੀ ਹੋ ਗਈ? ਛੁੱਟੀਆਂ ਹੋ ਗਈਆਂ ਸਕੂਲ ਤੇ ਵੀ ਹੈ? ਚੱਲ ਫਿਰ ਆ ਜਾ, ਚੱਲੀਏ ਘਰ ਨੂੰ। ਛਤਰੀ ਤਾਂ ਤੇਰੀ ਉਰੀ ਪਈ ਇਹ ਛਤਰੀ।
ਹੂੰ। ਨਹੀਂ।
ਚੱਲ ਫਿਰ ਚੱਲੀਏ ਘਰ ਨੂੰ। ਮਾਰ ਸਲਫ। ਮੀਂਹ ਦੇਖ ਲੈ ਸਵੇਰ ਦਾ ਪਈ ਜਾਂਦਾ। ਆਂਦੀ ਤੇਰੀ ਚੀਜ਼ੀ ਲੈਣੀ ਹੈ ਫਿਰ ਅੱਜ? ਅੱਜ ਥੋੜੀ ਲੈਣੀ ਚੀਜ਼ੀ, ਅੱਜ ਤਾਂ ਕਦੇ ਕਦੇ ਲੈ ਕਰਦੇ ਆ।
ਉਹ ਤਾਂ ਅੱਜ ਮੈਨੂੰ ਨੇ ਮੈਂ ਕੁਛ ਨਹੀਂ ਰਿਹਾ ਮੈਮ ਨੇ।
ਸਟਾਰ ਵੀ ਨਹੀਂ ਦਿਆ?
ਹਮ।
ਚੱਲ ਠੀਕ ਹੈ, ਕੋਈ ਨਹੀਂ, ਕਦੇ ਕਦੇ ਮਿਲਦਾ ਸਟਾਰ ਵੀ ਨਾ।
ਉਹ ਜਾਨਾ ਮੈਂ ਨਾ ਫਤਿਹਗੜ੍ਹ ਸਾਹਿਬ ਦੀ ਇੱਕ ਕਹਾਣੀ ਸੁਣਾਈ ਤੀ।
ਤੈਂ ਸੁਣਾਈ ਤੀ?
ਬਤਾਈ ਤੀ।
ਹੈ, ਕਿਹੜੀ ਕਹਾਣੀ ਸੁਣਾਈ ਤੀ?
ਉਹ ਉਹ ਨਾ ਉਹ ਨਾ ਜਿਹੜੇ ਬਾਬਾ ਜੀ ਦੇ ਬੱਚੇ ਤੇ ਨਾ, ਉਹਨਾਂ ਨੂੰ ਨਾ ਇੱਟਾਂ ਵਿੱਚ ਬੰਦ ਕਰ ਦਿਆ ਤਾਂ ਉਹ ਵਾਲੀ ਕਹਾਣੀ ਸੁਣਾਈ ਤੀ। ਫਤਿਹਗੜ੍ਹ ਸਾਹਿਬ।
ਮੈਨੂੰ ਵੀ ਸੁਣਾ ਦੇ ਫਿਰ ਹੁਣ।
ਨਹੀਂ।
ਮੈਨੂੰ ਵੀ ਸੁਣਾ ਦੇ।
ਮੈਂ ਸੁਣਾਉਂਗਾ।
ਹੈ?
ਮੈਂ ਸੁਣਾਉਂਗਾ।
ਵੀ ਚੀਜ਼ੀ ਵੀ ਤੇ ਲਉਂਗੇ? ਚੱਲ ਸੁਣਾ ਦੇ ਇੱਕ ਵਾਰੀ, ਮੈਨੂੰ ਸੁਣਾ ਥੋੜੀ ਜਿਹੀ।
ਨਹੀਂ।
ਸੁਣਾਇਓ।
ਨਹੀਂ।
ਫਿਰ ਚੀਜ਼ੀ ਤੇ ਲੈਣੀ ਹੈ।
ਉਹ ਨਾ ਉਹ ਨਾ ਇੱਕ ਵਾਰ ਨਾ ਉਹ ਬਾਬਾ ਜੀ, ਉਹ ਗੁਰੂ ਗੋਬਿੰਦ ਸਿੰਘ ਦੇ ਬਾਬਾ ਜੀ ਬੱਚਿਆਂ ਨੂੰ ਨਾ ਉਹ ਇੱਟਾਂ ਵਿੱਚ ਬੰਦ ਕਰ ਦਿਆ ਤਾ।
ਹਾਂ।
ਉਹ ਨਾ ਫਿਰ ਨਾ ਉਹ ਨਾ ਗੁਰਦੁਆਰਾ ਤਾ ਫਤਿਹਗੜ੍ਹ ਸਾਹਿਬ ਵਾਲਾ, ਉਹਦੇ ਵਿੱਚ ਬੰਦ ਕਰਿਆ ਤਾ ਇੱਟਾਂ ਵਾਲੇ।
ਕਾਹਤੇ ਬੰਦ ਕਰਿਆ ਤਾ?
ਪਤਾ ਨਹੀਂ ਕਾਹਤੇ ਬੰਦ ਕਰ ਦਿਆ ਤਾ।
ਅੱਛਾ, ਤੈਨੂੰ ਕਿਹਨੇ ਕਹਾਣੀ ਦੱਸੀ ਸੀ ਆਹ?
ਮੈਡਮ ਨੇ।
ਅੱਛਾ, ਮੈਡਮ ਨੇ ਦੱਸੀ ਸੀ ਹੈਂ। ਅੱਛਾ, ਉਹ ਛੋਟੇ ਸਾਹਿਬਜ਼ਾਦੇ ਦੇ ਉਹਨਾਂ ਨੂੰ ਕ- ਨੀਹਾਂ 'ਚ ਚਿਣਵਾਇਆ ਤਾ।
ਹੂੰ।
ਮੈਡਮ ਨੇ ਪੂਰੀ ਕਹਾਣੀ ਦੱਸੀ ਸੀ ਕਿ ਤੈਂ ਸੁਣਾਈ ਸੀ?
ਮੈਂ ਸੁਣਾਈ ਥੀ।
ਅੱਛਾ, ਕਿਆ ਸੁਣਾਇਆ ਤੇ ਇੱਕ ਵਾਰੀ ਫੇਰ ਦੱਸ ਦੇ ਮੈਨੂੰ।
ਨਹੀਂ ਦੱਸਣਾ, ਮੈਂ ਤਾਂ ਇੱਕ ਵਾਰੀ ਸੁਣਾਉਂਗਾ।
ਇੱਕ ਵਾਰੀ ਸੁਣਾਉਂਗਾ?
ਹੂੰ।
ਚੱਲ ਇੱਕ ਵਾਰੀ ਸੁਣਾ ਦੇ ਫਿਰ।
ਮੈਂ ਸੁਣਾਤੀ ਪਰ ਮੈਂ ਸੁਣਾ।
ਅੱਛਾ, ਫਿਰ ਤੂੰ ਫਤਿਹਗੜ੍ਹ ਸਾਹਿਬ ਕਦ ਜਾਣਾ ਮੱਥਾ ਟੇਕਣ?
ਦੋ ਵਾਰੀ ਜਾਇਆ ਹੀ।
ਜਾ ਆਈ ਦੋ ਵਾਰੀ?
ਹਾਂ।
ਉਹ ਤੇਰਾ, ਮੈਨੂੰ ਤਾਂ ਲੈ ਕੇ ਨਹੀਂ ਗਈ।
ਹੈ?
ਮੈਨੂੰ ਤਾਂ ਲੈ ਕੇ ਨਹੀਂ ਗਈ ਹੈਗੀ।
ਤੁਸਨੇ ਪਹਿਲਾਂ ਤਾਂ ਜਾਣਾ ਹੈ।
ਮੈਂ ਤਾਂ ਹੁਣ ਜਾਊਂਗਾ ਨਾ ਬਾਅਦ ਚ।
ਹੂੰ।
ਮੈਂ ਹੀ ਮੱਥਾ ਟੇਕ ਕੇ ਆਊਂਗਾ।
ਮੈਂ ਵੀ ਗਈ थी एक बार।
ਤੂੰ ਵੀ ਇੱਕ ਵਾਰੀ ਨਾਲ ਗਈ, ਦੋ ਵਾਰੀ ਗਈ ਸੀ?
हाँ, दो बारी गई थी, फिर उसके बाद एक और गई थी।
ਹਾਂ, ਫੇਰ?
तीन बारी गई थी, दो बारी।
ਅੱਛਾ, ਚੱਲ ਫਿਰ ਚੱਲੀਏ ਘਰ ਨੂੰ। ਘਰੇ ਜਾ ਕੇ ਕਹਾਣੀ ਸੁਣਾਉਂਗਾ ਤੈਨੂੰ ਮੈਂ, ਠੀਕ ਹੈ?
चीची लेनी थी।
ਚੀਚੀ ਵੀ ਲੈਣੀ ਸੀ?
हम्म,
ਚੀਜੀ ਪੁੱਤ ਅੱਜ, ਚੱਲ ਠੀਕ ਹੈ, ਚੀਜੀ ਲੈ ਲਈ ਫਿਰ ਅੱਜ। ਲੈ ਵੀ ਨੂਰ ਕਹਿੰਦੀ ਚੀਜੀ ਲੈਣੀ ਹੈ। ਫਿਰ ਕਹਾਣੀ ਇੱਕ ਵਾਰੀ ਹੋਰ ਤਾਂ ਸੁਣਾ ਦੇ।
नहीं।
ਚੱਲ ਫਿਰ ਠੀਕ ਹੈ।
ਮੀਂਹ ਪੈ ਰਿਹਾ ਥਾ ਨਾ, ਤਾਂ ਕਰਕੇ ਅਸੀਂ ਅੱਜ ਬਾਹਰ ਨਹੀਂ ਗਏ।
ਅੱਛਾ, ਮੀਂਹ ਪੈ ਰਿਹਾ, ਤੁਸੀਂ ਬਾਹਰ ਨਹੀਂ ਗਏ, ਖੇਲਣ ਗਏ ਬਾਹਰ?
ਨਹੀਂ,
ਹੂੰ।
ਕੋਈ ਨਹੀਂ ਗਿਆ ਬਾਹਰ, ਕੋਈ ਨਹੀਂ ਗਿਆ, ਕੋਈ ਨਹੀਂ ਗਿਆ।
ਕਾਹਤੇ ਨਹੀਂ ਗਿਆ ਹੈਗਾ?
ਪਤਾ ਮੀਂਹ ਪੈ ਰਿਹਾ ਥਾ, ਤਾਂ ਕਰਕੇ ਨਹੀਂ ਗਿਆ।
ਅੱਛਾ, ਚੱਲ ਠੀਕ ਹੈ ਫਿਰ, ਮੀਂਹ ਚ ਨਹੀਂ ਭਿੱਜੀ ਜਾਣਾ ਤਾਂ ਤੁਸੀਂ।
ਉਹ ਜਿਹੜੀ ਮੈਡਮ ਆਂਟੀ ਆਂਟੀ ਥੀ ਨਾ, ਉਹ ਨਾ ਛਤਰੀ ਲੈ ਕੇ ਮ- ਫੇ ਉਹ ਫਿਰ ਰਹੀ ਥੀ, ਫਿਰ ਉਹ ਨਾ ਬੱਚਿਆਂ ਨੂੰ ਛੱਡ ਕੇ ਜਾ ਰਹੀ ਥੀ ਅਬ ਉਹਨਾਂ ਦੇ ਮੰਮ- ਮੰਮਾ ਡੈਡੀ ਕੋਲ, ਤਾਂ ਕਰਕੇ।
ਅੱਛਾ, ਤੈਨੂੰ ਕਿਹਨੇ ਕਿਹਾ ਤਾ ਵੀ ਤੈਨੂੰ ਲੈਣ ਆਏ ਆ?
ਹਾਂ। ਕੌਣ?
ਤੈਨੂੰ ਭੇਜਿਆ ਕਿਹਨੇ ਬਾਹਰ?
ਹੈ?
ਤੈਨੂੰ ਬਾਹਰ ਕਿਹਨੇ ਭੇਜਿਆ ਤਾ ਵੀ ਤੈਨੂੰ ਲੈਣ ਆਇਆ ਕੋਈ? ਪਾਪਾ ਲੈਣ ਆਇਆ?
ਆਂਟੀ ਕੇ ਆਂਟੀ ਨੇ ਭੇਜਿਆ ਏ, ਉਹ ਮੈਡਮ ਨਾ ਦੀ ਆਂਟੀ।
ਕਿਆ ਕਹਿੰਦੀ ਸੀ?
ਉਹ ਉਹ ਨਾ ਪਤਾ ਕਹਿ ਰਹੀ ਤੇ ਡੈਡੀ ਆ ਗਏ, ਫਿਰ ਮੈਂ ਚਲੇ ਗਈ ਥੀ।
ਹੈਂ, ਦੇਖ ਲੈ ਫਿਰ।
ਹਮ, ਤੁਸੀਂ ਮੀਂਹ ਕਰਕੇ ਗੱਡੀ ਲਿਆਏ ਤੇ।
ਹੈਂ, ਤੇ ਹੋਰ ਮੈਂ ਕਿਹਾ ਮੀਂਹ ਪੈਂਦਾ ਮੈਂ ਗੱਡੀ ਉਹ ਲੈ ਜਾਵਾਂ, ਹਨਾ? ਠੀਕ ਕਰਿਆ।
ਹਮ, ਗੱਡੀ ਤਾਂ ਫਿਰ ਮੀਂਹ ਨੂੰ ਲੈ ਲੈ ਜਾਣੀ ਆ ਪੈਣੀ, ਫਿਰ ਉੱਥੇ ਵੀ ਗੱਡੀ ਲੈ ਲੈ ਕੇ ਜਾਣੀ ਪੈਣੀ ਹੈ ਨਾ।
ਹੈਂ, ਚੱਲ ਠੀਕ ਹੈ। ਦੇਖ ਲੈ, ਮੈਂ ਤੇਰੀ ਫਿਰ ਅੱਜ ਵੀਡੀਓ ਵੀ ਬਣਾਤੀ। ਮੈਂ ਕਿਹਾ ਨੂਰ ਦੀ ਵੀਡੀਓ ਵੀ ਬਣਾਈ ਦੂੰਗੀ ਅੱਜ ਨਾ ਨੂਰ।
ਉਹ ਜਿਹੜੀ ਉਹ ਵੀ ਗੱਡੀ ਕਾੜੇ ਉਹਦੇ ਚੀਜ਼ੀ ਲੈ ਲੂੰਗਾ, ਠੀਕ ਹੈ?
ਆਹੋ ਠੀਕ ਹੈ। ਤੇ ਟੌਫੀ ਤਾਂ ਲੈਣੀ, ਟੌਫੀ ਤਾਂ ਘਰਾਂ ਹੀ ਪਈ ਹੈ।
ਉਹਨੂੰ ਫਿਰ ਨਾ ਦੋ ਟੌਫੀਆਂ ਲੈਣੀ थी।
ਹੈਂ, ਦੋ ਟੌਫੀਆਂ ਪਈਆਂ ਘਰਾਂ।
मेरे पास एक है टॉफी, जब घर आ जाऊंगा फिर ले लूंगा ना।
ਹਾਂ, ਘਰਾਂ ਜਾ ਕੇ ਲੈ ਲਈ। ਫਿਰ ਤੇ ਤਿਆਰ ਵੀ ਹੋਣਾ, ਕਿਤੇ ਆਪਾਂ ਲੇਟ ਹੀ ਨਾ ਹੋ ਜਾਈਏ।
अब वो भी आई थी।
ਅਬੂ ਨਹੀਂ ਆਈ, ਮੀਂਹ ਪੈਂਦਾ ਤਾਂ ਨਾ ਅੱਜ, ਤਾਂ ਕਰਕੇ ਅਬੂ ਨਹੀਂ ਆਈ ਹੈਗੀ।
हाँ।
ਜਦ ਬਾਹਰ ਨਿਕਲੂੰਗਾ ਫਿਰ ਛਤਰੀ ਲੈ ਲੂੰਗਾ।
ਆਹੋ, ਫਿਰ ਛਤਰੀ ਲੈ ਲਈ। ਕਿਹੜੀ ਛਤਰੀ ਦਿਖਾਈ ਤੇਰੇ ਪਾ ਵੀ? ਹਾਂ, ਮੈਂ ਤਾਂ ਹੀ ਤਾਂ ਲੈ ਕੇ ਆਇਆ ਤਾ।
ਕੁੱਤੇ ਵਾਲੀ ਹੈ, ਕੁੱਤੇ ਵਾਲੀ ਹੈ, ਕੁੱਤੇ ਵਾਲੀ।
ਮੈਂ ਕਹਿੰਦੇ ਹੈ ਕੁੱਤੇ ਵਾਲੀ। ਅੱਛਾ, ਇਹਦੇ ਉੱਪਰ ਸਿੰਘ ਕੰਨ ਬਣੇ ਵੇ।
ਹਮ, ਕੁੱਤੇ ਦੇ।
ਚੱਲ ਠੀਕ ਹੈ, ਠੀਕ ਹੈ। ਆ ਮੂਹਰੇ ਦੇਖ ਲੈ ਕਿਆ ਧੂੰਆਂ ਜਿਹਾ ਜੰਮਣ ਲੱਗ ਗਿਆ ਸ਼ੀਸ਼ੇ ਵਾ, ਧੂੰਆਂ ਜਿਹਾ ਜੰਮਣ ਲੱਗ ਗਿਆ ਨਾ। ਦਿਖ ਰਿਹਾ ਤੈਨੂੰ?
ਦਿਖ ਰਿਹਾ।
ਹੀਟਰ ਲਾਉਣਾ ਪੈਣਾ ਮੈਨੂੰ ਲੱਗਦਾ, ਤਾਂ ਹੀ ਗਰਮ ਹਵਾ ਨਾਲ ਚੱਲੂਗਾ ਉਹ, ਹਨਾ? ਹਟ ਜੂਗਾ ਹੁਣ। ਮੀਂਹ ਵੀ ਹਟ ਗਿਆ ਮੈਨੂੰ ਲੱਗਦਾ।
ਹਟਿਆ ਨਹੀਂ, ਹਲੇ ਤੱਕ ਨਹੀਂ ਹਟਿਆ।
ਹੈਂ, ਹਟ ਗਿਆ। ਹੂੰ ਮੀਂਹ ਗਿਆ ਹਟ, ਪਰ ਮੌਸਮ ਨਹੀਂ ਨਿਖਰਿਆ ਹੈਗਾ ਹੁਣ ਮੈਨੂੰ ਲੱਗਦਾ।
ਹਾਂ, ਹੈ ਨਾ, ਗਿਆ ਤਾਂ ਹਟ
ਮੀਂਹ ਗਿਆ ਹਟ ਆ ਉਹ।
ਤੇ ਬਸ ਹਟ।
ਹੁਣ ਸੂਰਜ ਦੇ ਦਰਸ਼ਨ ਘੱਟ ਹੀ ਹੋਇਆ ਕਰਨੇ ਆ, ਹਨਾ ਨੂਰੇ? ਮੀਂਹ ਹਟ ਗਿਆ ਨਾ?
ਥੋੜਾ ਥੋੜਾ ਪੈ ਰਿਹਾ ਹੈ।
ਇਹ ਨਹੀਂ ਪੈ ਰਿਹਾ ਥੋੜਾ ਥੋੜਾ। ਦੇਖ ਸ਼ੀਸ਼ੇ ਹੁਣ ਕੋਈ ਕੋਈ ਵੀ ਕਣੀ ਨਹੀਂ ਗਿਰੀ ਵੀ, ਸ਼ੀਸ਼ਾ ਸਾਫ਼ ਹੋ ਗਿਆ ਨਾ।
ਆ ਦੇਖੋ, ਨੀਚੇ ਨੀਚੇ ਗਿਰੀ ਵੀ ਹੈ।
ਇਹ ਨੀਚੇ ਨੀਚੇ ਮਾੜਾ ਮਾੜਾ ਤਾਂ ਗਿਰਿਓ ਕਰਦਾ, ਭੂਰ ਭੂਰ ਜੀ ਪੈਂਦੀ ਐ, ਹਨਾ? ਚੱਲ ਫਿਰ ਚੱਲੀਏ ਹੁਣ। ਅੱਜ ਵੀ ਕਿੱਥੇ ਜਾਣਾ ਤੈਂ? ਕਿੱਥੇ ਜਾਣਾ ਅੱਜ ਤੈਂ?
ਮਾਮੀ ਕੋਲ ਜਾਣਾ ਹੈ।
ਤੂੰ ਹੀ ਰਹਿ ਜਾ,
ਨਹੀਂ,
ਛੁੱਟੀਆਂ ਹੋ ਗਈਆਂ ਤੈਨੂੰ।
ਮੰਮਾ ਤਾਂ ਕਹਿ ਰਹੇ ਥੇ ਸਕੂਲ ਕੇ ਆ ਕੇ ਜਾ ਆਈ।
ਠੀਕ ਹੈ। ਆਹ ਦੇਖ ਕਿੱਡੀ ਵੱਡੀ ਰੇਹੜੀ ਲਈ ਆਉਂਦਾ ਭਾਈ।
ਐਡੀ ਬੜੀ ਰੇਹੜੀ ਵੀ ਹੈ।
ਉਹ ਦੇਖ
ਇੱਧਰ ਨੂੰ ਜਾਓ।
ਕਿੱਡਾ ਪਹਾੜ ਬਣਾਇਆ ਨੇ, ਹਨਾ? ਫਿਰ ਅੱਜ ਗੱਡੀ 'ਚ ਜਾਊਂਗੀ ਨਾਨੀ ਕੋਲ ਵੀ?
ਹੈਂ?
ਗੱਡੀ ਵਿੱਚ ਜਾਊਂਗੀ?
ਨਹੀਂ, ਮੋਟਰਸਾਈਕਲ ਪਰ ਚਲੇ ਜਾਊਂਗੀ ਫਿਰ, ਮੀਂਹ ਤਾਂ ਹਟ ਗਿਆ।
ਜੇ ਨਾ ਜੇ ਨਾ ਹਟਿਆ
ਫਿਰ ਗੱਡੀ ਵਿੱਚ ਚੱਲੂੰਗੀ।
ਹੈ? ਤੇਲ ਕੌਣ ਪਾਊਗਾ?
ਹੈਂ?
ਤੇਲ ਤੇਰੇ ਕੋਲ ਪੈਸੇ ਹੈਗੇ ਆ?
ਬੂਜੀ ਕਹਿੰਦੀ ਮੰਗਾ ਚਾਚੂ ਤੇਲ।
ਹੈਂ?
ਬੂਜੀ ਕਹਿੰਦੀ ਮੰਗਾ ਚਾਚੂ ਤੇਲ। ਬੂਜੀ ਕਹਿ ਰਹੀ ਥੀ।
ਨਹੀਂ, ਮੈਨੂੰ ਐ ਦੱਸ, ਉਹਦੇ ਕੁੱਤਾ ਦੇਖ ਕਿੱਥੇ ਫਿਰੀ ਜਾਂਦਾ ਆ।
ਉਹ ਤਾਂ ਫਿਰਦੇ ਹੁੰਦੇ ਐ।
ਫਿਰਦੇ ਉਹਨੇ ਬਾਹਰ। ਦੇਖ ਲੈ ਕਿੱਡਾ ਕਿੱਡਾ ਸੋਹਣਾ ਮੌਸਮ ਆ।
ਉਹ ਨਾ ਉਹ ਸਕੂਲ ਦੇ ਖੇਤ 'ਚ ਨਾ ਇੱਕ ਕੁੱਤਾ ਫਿਰ ਰਿਹਾ ਤਾਂ ਮੈਂ ਦੇਖਿਆ ਤਾਂ ਜਾਂਦੇ ਵੇ ਜਦ ਮੈਨੂੰ ਚਾਚੂ ਛੱਡਣ ਜਾ ਰਹੇ ਤੇ ਨਾ, ਤਾਂ ਫਿਰ ਦੇਖਿਆ ਤਾਂ ਮੈਂ।
ਹੂੰ ਹੈਂ,
ਹਾਂ।
ਚੱਲ ਕੋਈ ਨਹੀਂ, ਚੱਲ ਫਿਰ ਚ ਬੰਦ ਕਰਦੀ ਹੁਣ ਵੀਡੀਓ ਬਣਾਉਣੀ।
ਬੰਦ ਕਰ ਦੋ।